ਪੰਜਾਬ ਤੇ ਹਰਿਆਣਾ ਦੇ ਵਿੱਚ ਇਸ ਵੇਲੇ ਪਾਣੀਆਂ ਦਾ ਮਸਲਾ ਕਾਫੀ ਵੱਡਾ ਰੂਪ ਲੈ ਚੁੱਕਿਆ ਹੈ ਤੇ ਉੱਥੇ ਹੀ ਅੱਜ ਪੰਜਾਬ ਸਰਕਾਰ ਤੇ ਪੰਜਾਬ ਦੇ ਜਿੰਨੇ ਵੀ ਰਾਜਨੀਤਿਕ ਪਾਰਟੀਆਂ ਨੇ, ਉਹ ਸਾਰੇ ਜਿਹੜੇ ਵੱਡੇ ਲੀਡਰਸ ਨੇ, ਉਹਨਾਂ ਦੇ ਵੱਲੋਂ ਆਲ ਪਾਰਟੀ ਮੀਟਿੰਗ ਅੱਜ ਪੰਜਾਬ ਦੇ ਵਿੱਚ ਕੀਤੀ ਜਾਂਦੀ ਹੈ। ਤੇ ਇਸ ਦੇ ਵਿਚਾਲੇ ਸਾਰੇ ਪੰਜਾਬ ਦੇ ਜਿਹੜੇ ਵੱਡੇ ਲੀਡਰਸ ਨੇ, ਉਹ ਇਕਜੁੱਟ ਹੁੰਦੇ ਹੋਏ ਵੀ ਦਿਖਾਈ ਦਿੱਤੇ ਨੇ ਤੇ ਸਿਆਸਤ ਤੋਂ ਉੱਠ ਕੇ ਇੱਕ ਆਪਸੀ ਚਰਚਾ ਕਰਦੇ ਹੋਏ ਦਿਖਾਈ ਦਿੰਦੇ ਨੇ, ਕਿਉਂਕਿ ਗੱਲ ਪੰਜਾਬ ਦੀ ਹੈ ਤੇ ਪੰਜਾਬ ਦੀ ਗੱਲ ਹੋਵੇ ਤਾਂ ਸਾਰੇ ਇਕਜੁੱਟ ਹੋ ਕੇ ਗੱਲ ਕਰਦੇ ਨੇ। ਇਹਨਾਂ ਦੇ ਵੱਲੋਂ ਇਹ ਗੱਲ ਵੀ ਕਹੀ ਗਈ ਹੈ। ਤੇ ਉੱਥੇ ਹੀ ਪਾਣੀਆਂ ਦੇ ਮੁੱਦੇ ਨੂੰ ਲੈ ਕੇ ਗੱਲ ਕਰੀਏ ਤਾਂ ਹਰਿਆਣਾ ਦੇ ਵੱਲੋਂ ਜੋ ਲਗਾਤਾਰ ਮੰਗ ਕੀਤੀ ਜਾ ਰਹੀ ਹੈ, ਗੱਲ ਕਹੀ ਜਾ ਰਹੀ ਹੈ ਪਾਣੀ ਦਿੱਤਾ ਜਾਵੇ, ਤੇ ਉੱਥੇ ਹੀ ਪੰਜਾਬ ਦੇ ਵੱਲੋਂ, ਪੰਜਾਬ ਸਰਕਾਰ ਦੇ ਵੱਲੋਂ ਤੇ ਹੋਰ ਵੀ ਜਿਹੜੇ ਬਾਕੀ ਪਾਰਟੀਆਂ ਨੇ, ਉਹਨਾਂ ਦੇ ਜਿਹੜੇ ਲੀਡਰਸ ਨੇ, ਉਹਨਾਂ ਦੇ ਵੱਲੋਂ ਹਮੇਸ਼ਾ ਹੀ ਇਸ ਦੀ ਨਿਖੇਧੀ ਕੀਤੀ ਜਾ ਰਹੀ ਹੈ। ਤੇ ਉੱਥੇ ਹੀ ਅੱਜ ਆਲ ਪਾਰਟੀ ਮੀਟਿੰਗ ਦੇ ਵਿੱਚ ਕਈ ਵੱਡੇ ਤੇ ਅਹਿਮ ਫੈਸਲੇ ਲਿੱਤੇ ਗਏ ਤੇ ਉਹਨਾਂ ਦੇ ਵੱਲੋਂ ਦੱਸ ਦਈਏ, ਆਲ ਪਾਰਟੀ ਮੀਟਿੰਗ ਦੇ ਮਗਰੋਂ C M ਮਾਨ ਦੇ ਵੱਲੋਂ ਜੋ ਗੱਲ ਕਹੀ ਹੈ, ਸਾਰੀ ਪਾਰਟੀਆਂ ਨੇ ਹਰਿਆਣਾ ਨੂੰ ਵਾਧੂ ਪਾਣੀ ਦੇਣ ਦੀ ਨਿਖੇਧੀ ਕੀਤੀ ਹੈ। ਸਭ ਦਾ ਕਹਿਣਾ ਹੈ ਕਿ ਰਾਜਨੀਤੀ ਤੋਂ ਉੱਪਰ ਉੱਠ ਕੇ ਅਸੀਂ ਪੰਜਾਬ ਦੇ ਨਾਲ ਖੜੇ ਹਾਂ, ਇਹ ਸਮਾਂ ਰਾਜਨੀਤਿਕ ਲਾਹਾ ਲੈਣ ਦਾ ਬਿਲਕੁਲ ਵੀ ਨਹੀਂ ਹੈ। ਤੇ ਉੱਥੇ ਹੀ ਗੱਲ ਕਰੀਏ, ਇਹ ਗੱਲ ਕਹੀ ਗਈ ਹੈ ਕਿ ਮਾਨਤਾਵਾਂ ਦੇ ਆਧਾਰ ਤੇ ਪਹਿਲ ਦੇ ਤੌਰ ਤੇ ਹਰਿਆਣਾ ਨੂੰ ਚਾਰ ਹਜ਼ਾਰ ਕਿਊਸਿਕ ਪਾਣੀ ਜਿਹੜਾ ਹੈ ਦਿੱਤਾ ਜਾ ਚੁੱਕਿਆ ਹੈ। ਪਿਆਰ ਨਾਲ ਭਾਵੇਂ ਤੁਸੀਂ ਸਾਡੀ ਜਾਨ ਵੀ ਮੰਗ ਲਓ, ਪਰ ਪਾਣੀ ਮੰਗਣ ਦਾ ਇਹ ਸਹੀ ਤਰੀਕਾ ਨਹੀਂ ਹੈ। ਸੋ ਜਿਸ ਤਰ੍ਹਾਂ ਹਰਿਆਣਾ ਦੇ ਵੱਲੋਂ ਚਰਚਾਵਾਂ, ਗੱਲਾਂ ਕੀਤੀਆਂ ਜਾ ਰਹੀਆਂ ਨੇ, ਉਸ ਤੇ ਇੱਕ ਜਵਾਬ ਦਿੰਦੇ ਹੋਏ C M Bhagwant Mann ਹੁਣੀ ਤੇ ਸਾਰੇ ਜਿਹੜੇ ਪਾਰਟੀਆਂ ਦੇ ਨੁਮਾਇੰਦੇ ਨੇ, ਉਹਨਾਂ ਦੇ ਵੱਲੋਂ ਜੋ ਆਪਣੀ ਗੱਲ ਰੱਖੀ ਗਈ, ਤੇ ਉੱਥੇ ਹੀ ਸੁਨੀਲ ਜਾਖੜ ਕਹਿੰਦੇ ਹੋਏ ਦਿਖਾਈ ਦਿੱਤੇ ਨੇ, ਪੰਜਾਬ ਪੰਜਾਬੀ ਕਦੇ ਧੱਕਾ ਬਰਦਾਸ਼ਤ ਨਹੀਂ ਕਰਦੇ, ਪਿਆਰ ਨਾਲ ਸਾਡੇ ਤੋਂ ਜੋ ਮਰਜ਼ੀ ਲੈ ਲਵੋ ਪਰ ਧੱਕਾ ਨਹੀਂ ਸਹਾਂਗੇ, ਸਾਡੇ ਕੋਲ ਕਿਸੇ ਨੂੰ ਵੀ ਇੱਕ ਬੂੰਦ ਪਾਣੀ ਦੇਣ ਵਾਸਤੇ ਨਹੀਂ ਹੈ। ਸੋ ਲਗਾਤਾਰ ਇਸ ਨੂੰ ਲੈ ਕੇ ਹੁਣ ਕਾਫੀ ਜ਼ਿਆਦਾ ਰਾਜਨੀਤੀ, ਕਾਫੀ ਜ਼ਿਆਦਾ ਚਰਚਾਵਾਂ ਹੋ ਗਈਆਂ ਨੇ ਤੇ ਪਾਣੀ ਦਾ ਮਸਲਾ ਪਾਰਟੀਆਂ ਦਾ ਬਿਲਕੁਲ ਵੀ ਨਹੀਂ ਹੈ। ਇਹ ਬਲਵਿੰਦਰ ਸਿੰਘ ਭੂੰਦੜ ਬੋਲਦੇ ਹੋਏ ਦਿਖਾਈ ਦਿੱਤੇ, ਪਾਣੀ ਦਾ ਮਸਲਾ ਜੋ ਹੈ ਇਹ ਪਾਰਟੀਆਂ ਦਾ ਨਹੀਂ ਹੈ, ਇਹ ਪੰਜਾਬ ਦੀ ਜ਼ਿੰਦਗੀ ਤੇ ਮੌਤ ਦਾ ਸਵਾਲ ਹੈ। ਸਾਡਾ ਪਾਰਟੀਆਂ ਦੇ ਨਾਲ ਆਪਸ ਦੇ ਵਿੱਚ ਮਤਭੇਦ ਹੋਣ, ਪਰ ਪਾਣੀ ਨੂੰ ਲੈ ਕੇ, ਪੰਜਾਬ ਨੂੰ ਲੈ ਕੇ ਜਦੋਂ ਗੱਲ ਹੁੰਦੀ ਹੈ, ਅਸੀਂ ਸਾਰੇ ਇਕਜੁੱਟ ਹਾਂ। ਸਾਡੀ ਇਹ ਜ਼ਿੱਦ ਕਹਿ ਲਓ, ਚਾਹੇ ਜੋ ਮਰਜ਼ੀ ਕਹਿ ਲਓ, ਪਰ ਅਸੀਂ ਤਰੀਕੇ ਦੇ ਨਾਲ ਜੋ ਮੰਗੋਗੇ ਦਵਾਂਗੇ, ਪਰ ਇਸ ਤਰੀਕੇ ਦੇ ਨਾਲ ਅਸੀਂ ਕੁਝ ਵੀ ਨਹੀਂ ਦਵਾਂਗੇ। ਜਿਸ ਨੂੰ ਲੈ ਕੇ ਹੁਣ ਲਗਾਤਾਰ ਹਰਿਆਣਾ ਨੂੰ ਇੱਕ ਜਦੋਂ ਇਹ ਸਾਰੇ ਪੰਜਾਬ ਦੇ ਲੀਡਰਸ ਇਕੱਠੇ ਹੋ ਜਾਂਦੇ ਨੇ, ਇੱਕ ਬਹੁਤ ਹੀ ਵੱਡਾ ਇੱਕ ਸਪੋਰਟ ਹੋ ਜਾਂਦਾ ਹੈ, ਤਾਂ ਸਿਰਫ ਪੰਜਾਬ ਸਰਕਾਰ ਤੇ ਹੀ ਨਹੀਂ, ਸਾਰੇ ਹੀ ਪੰਜਾਬੀ, ਸਾਰੇ ਹੀ ਪੰਜਾਬ ਦੇ ਲੀਡਰਸ ਜਦੋਂ ਅੱਜ ਹੁਣ ਇਕੱਠੇ ਹੁੰਦੇ ਹੋਏ ਦਿਖਾਈ ਦਿੱਤੇ ਨੇ, ਅੱਗੇ ਇਸ ਦਾ ਕੀ ਸਿੱਟਾ ਨਿਕਲੇਗਾ? ਕਿਉਂਕਿ ਲਗਾਤਾਰ ਜਿੱਥੇ ਦੇਖਿਆ ਗਿਆ ਕਿ ਪੰਜਾਬ ਨੂੰ ਪਾਣੀ ਦੇਣ ਦੇ ਲਈ ਕਿਹਾ ਗਿਆ ਹੈ ਬੀਬੀਐਮਬੀ ਦੇ ਵੱਲੋਂ, ਕਿਉਂਕਿ ਪਚਾਸੀ ਸੌ ਕਿਊਸਿਕ ਪਾਣੀ ਦੀ ਮੰਗ ਕੀਤੀ ਗਈ, ਤਾਂ ਉੱਥੇ ਹੀ ਸਾਰੇ ਜਦੋਂ ਇਕੱਠੇ ਹੁੰਦੇ ਨੇ, ਇਹਨਾਂ ਨੇ ਕਿਹਾ ਹੈ ਕਿ ਇਹਨਾਂ ਨੂੰ ਚਾਰ ਹਜ਼ਾਰ ਕਿਊਸਿਕ ਪਾਣੀ ਪਹਿਲਾਂ ਹੀ ਦੇ ਚੁੱਕੇ ਹਾਂ, ਜਿੰਨਾ ਦੇਣਾ ਹੁੰਦਾ ਹੈ ਅਸੀਂ ਪਹਿਲ ਦੇ ਆਧਾਰ ਤੇ।
ਪਰ ਹੁਣ ਪੰਜਾਬ ਦੇ ਕੋਲ ਇਸ ਦੀ ਇੱਕ ਬੂੰਦ ਵੀ ਨਹੀਂ ਹੈ ਪਾਣੀ ਦੀ ਕਿ ਹੁਣ ਹੁਣ ਇਹਨਾਂ ਨੂੰ ਅਸੀਂ ਪਾਣੀ ਦਈਏ, ਕਿਉਂਕਿ ਲਗਾਤਾਰ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਬਿਲਕੁਲ ਜ਼ਾਹਿਰ ਜਿਹੀ ਗੱਲ ਹੈ, ਪੰਜਾਬ ਇੱਕ ਖੇਤੀ ਪ੍ਰਧਾਨ ਸੂਬਾ ਹੈ, ਜਿੱਥੇ ਜ਼ਿਆਦਾਤਰ ਕਿਸਾਨੀ ਜਿਹੜੀ ਹੈ, ਲੋਕ ਜਿਹੜੇ ਕਿਸਾਨ ਇਸੇ ਤੇ ਟਿਕੇ ਹੋਏ ਨੇ, ਪੰਜਾਬ ਇਸੇ ਖੇਤੀ ਤੇ ਟਿਕਿਆ ਹੋਇਆ। ਪਰ ਜੇਕਰ ਇਹੋ ਜਿਹੀ ਕੁਝ ਹੁੰਦਾ ਹੈ, ਪਾਣੀ ਦੇਣਾ ਪੈਂਦਾ, ਤਾਂ ਪੰਜਾਬ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ ਅੱਗੇ ਆਉਣ ਵਾਲੀਆਂ ਫਸਲਾਂ ਦੇ ਵਿੱਚ। ਸੋ ਹੁਣ ਜੋ ਇਹ ਪੰਜਾਬ ਦੇ ਸਾਰੇ ਲੀਡਰਸ ਇਕੱਠੇ ਹੋਏ ਨੇ, ਅੱਗੇ ਚੱਲ ਕੇ ਕੀ ਫੈਸਲੇ ਅੱਗੇ ਲਏ ਜਾਣਗੇ ਤੇ ਪੰਜਾਬ ਦੇ ਵਿੱਚ ਜਦੋਂ ਇਹ ਇਕਜੁੱਟਤਾ ਦੇਖੀ ਗਈ ਹੈ ਕਿ ਪਾਣੀ ਦਿੰਦੇ ਨੇ ਜਾਂ ਨਹੀਂ, ਇਸ ਤੇ ਹੁਣ ਸਾਰਿਆਂ ਦੀਆਂ ਨਿਗਾਹਾਂ ਟਿਕੀਆਂ ਹੋਈਆਂ ਨੇ।